ਮੇਰਾ ਨਾਮ ਡਾਕਟਰ ਬਬਨੀਤ ਕੌਰ ਹੈ। ਮੈਂ ਮੋਹਾਲੀ ਤੋਂ ਬਿਲੋਂਗ ਕਰਦੀ ਹਾਂ। ਮੈਨੂੰ 1 ਸਾਲ ਹੋ ਗਿਆ ਉਰੇ ਆਮ ਆਦਮੀ ਕਲੀਨਿਕ ਦੇ ਵਿੱਚ as a medical officer work ਕਰਦੇ ਨੂੰ। ਇਹ ਇਨੀਸ਼ੀਏਟਿਵ ਭਗਵੰਤ ਮਾਨ ਸਰਕਾਰ ਨੇ 2022 ਵਿੱਚ ਸ਼ੁਰੂ ਕੀਤਾ ਸੀ ਪੰਜਾਬ ਦੇ ਅੰਦਰ ਤੇ ਬਹੁਤ ਹੀ ਅੱਛਾ ਇੱਕ ਇਨੀਸ਼ੀਏਟਿਵ ਲਿੱਤਾ ਹੈ ਗਵਰਨਮੈਂਟ ਨੇ, ਜਿਹਦੇ ਵਿੱਚ ਅਸੀਂ ਪਿੰਡਾਂ 'ਚ ਲੋਕਾਂ ਨੂੰ ਫੈਸਿਲਿਟੀ ਦੇ ਸਕਦੇ ਹਾਂ, ਜਿਹਦੇ ਵਿੱਚ ਉਹ ਆਪਣੀ ਹਰੇਕ ਮੈਡੀਕਲ ਏਡ ਪੂਰੀ ਕਰ ਸਕਦੇ ਹੈ। ਇਨੀਸ਼ੀਅਲ ਸਟੇਜ ਵਿੱਚ ਹੀ ਡਾਇਗਨੋਜ਼ ਹੋ ਜਾਂਦੀ ਹੈ, ਉਹਦੀ ਟਰੀਟਮੈਂਟ ਸ਼ੁਰੂ ਹੋ ਜਾਂਦਾ ਹੈ ਕਿ ਉਹਨਾਂ ਨੂੰ ਬਾਹਰ ਤੱਕ ਨਹੀਂ ਜਾਣਾ ਪੈਂਦਾ, ਕਿ ਜਿਹੜੀ ਬੇਸਿਕ ਕੇਅਰ ਅਸੀਂ ਦੇ ਸਕਦੇ ਹਾਂ ਉਰੇ ਆਪਣੇ ਲੈਵਲ ਬੈਸਟ ਤੇ ਟਰਾਈ ਕਰਦੇ ਹਾਂ। ਮੈਂ ਤੇ ਮੇਰੀ ਪੂਰੀ ਟੀਮ, ਸਾਡੇ ਫਾਰਮਾਸਿਸਟ, ਸਾਡੇ ਕਲੀਨਿਕਲ ਅਸਿਸਟੈਂਟ, ਸਾਡੇ ਹੈਲਪਰ ਕਮ ਸਵੀਪਰ ਇੱਕ ਬਹੁਤ ਅੱਛੇ ਇਨਵਾਇਰਨਮੈਂਟ 'ਚ ਕੰਮ ਕਰਦੇ ਹਾਂ ਕੋਆਪਰੇਟ ਹੋ ਕੇ, ਜਿਹਦੇ ਨਾਲ ਕਿ ਸਾਡੇ ਪੇਸ਼ੈਂਟਸ ਨੂੰ ਬਹੁਤ ਫੈਸਿਲਿਟੀ ਮਿਲਦੀ ਹੈ। ਉਹਨਾਂ ਦੇ ਫ੍ਰੀ ਟੈਸਟ ਹੁੰਦੇ ਆ ਔਰ ਇਹ ਕੰਸਲਟੇਸ਼ਨ ਇੱਕ ਪ੍ਰੋਫੈਸ਼ਨਲ ਨਾਲ ਹੁੰਦੀ ਹੈ, ਜਿਹਦਾ ਕੋਈ ਚਾਰਜ ਨਹੀਂ ਹੈਗਾ। ਸੇਮ ਕੰਸਲਟੇਸ਼ਨਸ ਜੇ ਤੁਸੀਂ ਸ਼ਹਿਰਾਂ 'ਚ ਲੈਣ ਜਾਓ ਤਾਂ ਤੁਹਾਨੂੰ OPD charges ਪੇ ਕਰਨੇ ਪੈਂਦੇ ਹੈ। ਉਹ ਸਾਰੀ ਚੀਜ਼ ਉਰੇ ਬਿਲਕੁਲ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤੀ ਜਾਂਦੀ ਹੈ। ਔਰ ਉਰੇ ਬੈਸਟ ਪਾਰਟ ਇਹ ਹੈ ਕਿ ਪੇਸ਼ੈਂਟਸ ਨੂੰ ਪ੍ਰੋਫੈਸ਼ਨਲਸ ਦੀ ਹੈਲਪ ਮਿਲਦੀ ਹੈ। ਸ਼ਹਿਰਾਂ ਦੇ ਵਿੱਚ ਤਾਂ ਸਾਰਿਆਂ ਨੂੰ ਫੈਸਿਲਿਟੀ ਹੁੰਦੀ ਹੈ, ਪ੍ਰਾਈਵੇਟ ਕਲੀਨਿਕਸ ਹੈ, ਗਵਰਨਮੈਂਟ ਹੌਸਪੀਟਲਸ ਹੈ, ਪੀਪਲ ਅਵੇਅਰ ਵੀ ਬਹੁਤ ਹੁੰਦੇ ਹੈ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਅਸੀਂ ਜਾ ਕੇ ਮੈਡੀਸਿਨ ਲੈਣੀ ਹੈ, ਦਵਾਈ ਕਰਨੀ ਹੈ, ਟੈਸਟ ਕਰਾਉਣੇ ਹੈ। ਬਟ ਪਿੰਡਾਂ ਵਿੱਚ ਟਰਾਂਸਪੋਰਟੇਸ਼ਨ ਕਰਕੇ, ਅਵੇਅਰਨੈਸ ਨਾ ਹੋਣ ਕਰਕੇ, ਇਲਿਟਰੇਸੀ ਹੋਣ ਕਰਕੇ ਲੋਕੀ ਇਹ ਚੀਜ਼ਾਂ ਅਵੇਲ ਨਹੀਂ ਕਰ ਪਾਉਂਦੇ। ਇੱਕ ਬਹੁਤ ਹੀ ਅੱਛਾ ਇਨੀਸ਼ੀਏਟਿਵ ਹੈ ਜੋ ਕਿ ਪੰਜਾਬ ਗਵਰਨਮੈਂਟ ਨੇ ਸ਼ੁਰੂ ਕੀਤਾ ਹੈ, ਜਿਹਦਾ ਜਾ ਕੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ। ਮੈਂ ਤੇ ਸਾਰੇ ਪਿੰਡ ਵਾਲੇ ਜਿਨ੍ਹਾਂ ਨੂੰ ਵੀ ਇਹ ਸਾਰੀ ਫੈਸਿਲਿਟੀਜ਼ ਮਿਲ ਰਹੀਆਂ ਨੇ, ਉਹ ਅਸੀਂ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਬਹੁਤ thanks ਕਰਦੇ ਨੇ ਇਸ ਚੀਜ਼ ਨੂੰ ਲੈ ਕੇ, ਤੇ ਹੋਪ ਹੈ ਕਿ ਅੱਗੇ ਨੂੰ ਵੀ ਇੱਦਾਂ ਦੇ ਇਨੀਸ਼ੀਏਟਿਵਸ ਚੱਲਦੇ ਰਹੋਗੇ ਤੇ ਲੋਕਾਂ ਨੂੰ ਸੁਵਿਧਾਵਾਂ ਮਿਲਦੀਆਂ ਰਹੋਗੀਆਂ।